ਪਤਾ ਨਹੀਂ ਨੈਟਵਰਕ ਦੀ ਪ੍ਰੋਬਲਮ ਹੀ, ਫੋਨ ਕੱਟਿਆ ਗਿਆ ਸੀ।
ਚੱਲ ਕੋਈ ਗੱਲ ਨਹੀਂ, ਵੀ ਤੂੰ ਕਿਹੜਾ ਉੱਪਰੇ ਥਾਂ ਜਾਣਾ, ਆਪਣੇ ਘਰ ਹੀ ਜਾਣਾ ਵਾ। ਐਡੀ ਵੀ ਕਿਹੜੀ ਗੱਲ ਵਾ ਵੀ ਉਹ ਕਿਤੇ ਗਏ ਹੋਣਗੇ।
ਚੱਲ ਕੋਈ ਗੱਲ ਨਹੀਂ ਮੰਮੀ, ਅਸੀਂ ਨਾ ਸਵੇਰੇ ਫਿਰ ਹੋਵਾਂਗੇ।
ਹਾਂ, ਤੇ ਆ ਪਹਿਲਾਂ ਜਮਾ ਕਰਾਏ ਸੀ ਤੇ ਆ ਨਾ ਮੇਰੀ ਧੀ ਪਾ ਲਾ।
ਚੱਲ ਰਹਿਣ ਦੋ ਮੰਮੀ ਕੀ।
ਨਹੀਂ ਨਹੀਂ ਪੁੱਤ, ਜੇ ਤੇਰੀ ਮਾਂ ਹੁੰਦੀ ਨਾ ਤੇ ਧੀ ਦੀਆਂ ਰੀਝਾਂ ਕਰਦੀ ਸਾਰੀਆਂ, ਤੇ ਮੈਨੂੰ ਤੇਰੀਆਂ ਖਾਲੀ ਜੀਆਂ ਬਾਵਾਂ ਚੰਗੀਆਂ ਨਹੀਂ ਲੱਗਦੀਆਂ।
ਪੁੱਛੋ ਨਾ, ਜੇ ਮੇਰੇ ਪਿੱਛੇ ਮਾਂ ਨਹੀਂ ਨਾ ਤੇ ਇੱਥੇ ਮੈਨੂੰ ਮਾਂ ਮਿਲ ਗਈ ਆ, ਕਿਤੇ ਕਿੰਨਾ ਕਰਦੇ ਆ। ਉਦਾਂ ਤੇ ਮੰਮੀ ਦੀ ਗੱਲ ਸਹੀ ਆ, ਜੇ ਕਿਤੇ ਅੱਜ ਮੇਰਾ ਮਾਂ ਪਿਓ ਹੁੰਦਾ ਨਾ ਤੇ ਉਹਨਾਂ ਬੜੀਆਂ ਰੀਝਾਂ ਕਰਨੀਆਂ ਸੀ ਤੇ ਬੜੇ ਖੁਸ਼ ਹੋਣਾ ਸੀ, ਪਰ ਰੱਬ ਨੇ ਵੀ ਨਾ ਮੇਰੇ ਨਾਲ ਚੰਗਾ ਨਹੀਂ ਕੀਤਾ ਹੈਗਾ।
ਉਹ ਗੱਲ ਨਹੀਂ ਗੁਰਜੀਤ, ਏਦਾਂ ਨਹੀਂ ਕਰੀਦਾ। ਉਹ ਵਿਚਾਰੀ ਕੀ ਲੈ ਚੱਲੀ ਇੱਥੋਂ? ਆਉਣਾ ਉਹਨੇ, ਮਿਲ ਕੇ ਚੱਲ ਜਾਣਾ।
ਮੈਂ ਕਦੋਂ ਨੱਕ ਬੁੱਲ ਵੱਟਣੀ ਉਹਦੇ ਆਈ ਤੇ? ਮੈਂ ਤੇ ਬਥੇਰਾ ਚਾਅ ਕਰਦੀ ਆ, ਤੁਹਾਨੂੰ ਲੱਗਦਾ ਏ ਵੀ ਮੇਰੀ ਭੈਣ ਨਾਲ ਏਦਾਂ ਕਰਦੀ ਆ।
ਰੋਟੀ ਖਾਈਏ ਹੁਣ ਤੇ ਰੋਟੀ ਠੰਡੀ ਹੁੰਦੀ, ਰੋਟੀ ਠੰਡੀ ਹੁੰਦੀ, ਰੋਟੀ ਠੰਡੀ। ਲੜਨ ਵੱਲ ਧਿਆਨ ਹੈ ਤੇਰਾ। ਚੱਲ ਚੱਲੀਏ, ਰੋਟੀ ਖਾਈਏ, ਚੱਲ।
ਚਲ।
ਵੇਖਾਂ ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ ਏ, ਕਿਤੇ ਨਜ਼ਰ ਨਾ ਲੱਗ ਜੇ।
ਸੱਚੀ ਮੰਮੀ ਮੈਂ ਸੋਹਣੀ ਲੱਗਣ ਦੀ ਐ? ਤੁਹਾਨੂੰ ਹੀ ਲੱਗਦੀ ਰਹਿੰਦੀ ਆ।
ਤੇ ਹੋਰ ਤੂੰ ਹੈ ਹੀ ਸੋਹਣੀ ਆ ਤੇ।
ਐਵੇਂ ਮੰਮੀ ਤਾਰੀਫ ਕਰਦੇ ਰਹਿੰਦੇ ਹੋ।
ਨਹੀਂ ਨਹੀਂ, ਤੇ ਜਾਓ ਫਿਰ ਟਾਈਮ ਨਾਲ ਤੁਰੋ।
ਕੋਈ ਗੱਲ ਨਹੀਂ ਮੰਮੀ, ਜਾਨੀ ਆ। ਤੇ ਲਵ ਪਤਾ ਨਹੀਂ ਕਿੱਥੇ ਦਿਖਣ ਨਹੀਂ ਡੇ।
ਤੇ ਉਹ ਕਿਸੇ ਦਾ ਫੋਨ ਆਉਣ ਡਿਆ ਵਾ ਤੇ ਮੈਂ ਕਹਿੰਨੀ ਉਹਨੂੰ ਜਾ ਕੇ, ਤੇ ਤੂੰ ਆਪਣਾ ਸਮਾਨ ਸਮੂਨ ਲੈ ਲੈ ਜਿਹੜਾ ਜਿਹੜਾ ਕੁਛ ਲੈਣਾ ਵਾ।
ਮੰਮੀ ਸਮਾਨ ਕੀ ਖੜਨਾ ਵਾ, ਸਿਰਫ ਤਿਆਰ ਹੋਏ ਆ ਤੇ ਇੱਕ ਪਰਸ ਲੈ ਜਾਣੀ ਆ।
ਹਾਂ, ਪਰਸ ਲੈ ਲਈ ਜ਼ਰੂਰ ਕੋ।
ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ, ਲੈ ਲੈਣੀ। ਏਦਾਂ ਕਰਨੀ ਆ, ਥੋੜਾ ਜਿਹਾ ਨਾ ਮੇਕਅਪ ਦਾ ਵੀ ਸਮਾਨ ਵਿੱਚ ਪਾ ਹੀ ਦਿੰਦੀ ਆ।
ਗੁਰਲੀਨ, ਇੱਥੇ ਬਹਿ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਤੇ ਪੁੱਤ ਤੈਨੂੰ ਮੈਂ ਸੈੱਟ ਜਿਹੜਾ ਦਿੱਤਾ ਸੀ ਤੇ ਉਹ ਕੰਨਾਂ 'ਚ ਨਾ ਪਾਇਆ ਕੁਛ ਤੇ ਨਾ ਤੂੰ ਗਲ 'ਚ ਹੀ ਪਾਇਆ ਵਾ।
ਮੰਮੀ ਮੈਂ ਕਹਿਣ ਡਈ ਆ ਵੀ ਕੀ ਪਾਉਣਾ ਵਾ, ਡਰ ਬੜਾ ਲੱਗਦਾ, ਤੁਹਾਨੂੰ ਪਤਾ ਵਾ ਬਾਈਕ ਤੇ ਜਾਣਾ ਵਾ।
ਪਰ ਇਹ ਆ, ਉਸ ਤਰ੍ਹਾਂ ਤੂੰ ਪਹਿਲੀ ਵਾਰ ਜਾਣਾ ਸੀ ਨਵੇਂ ਨਵੇਂ ਧੀ ਪੁੱਤ ਨੂੰ, ਤੇ ਆ- ਮੁੜ ਕੇ ਉੱਥੇ ਪਤਾ ਕੀ ਗੱਲਾਂ ਹੁੰਦੀਆਂ ਕਿ ਸਹੁਰਿਆਂ ਨੇ ਪਾਇਆ ਹੀ ਨਹੀਂ ਖਰਿਆ ਕੁਛ।
ਮੰਮੀ ਜਿਹੜਾ ਗੱਲਾਂ ਕਰਦਾ ਨਾ ਕਰਦਾ ਰਹੇ, ਮੈਨੂੰ ਜਦੋਂ ਪਤਾ ਵਾ ਤੁਸੀਂ ਸਭ ਕੁਝ ਪਾਇਆ ਵਾ।
ਚੱਲ ਵੇਖ ਲੈ, ਲਾ ਲਾ ਫਿਰ ਹਿਸਾਬ। ਉਹ ਤਰ੍ਹਾਂ ਤੇ ਚੱਲ ਕੁੜੀਆਂ ਜ਼ਿਆਦਾ ਮੈਚਿੰਗ ਸੂਟਾਂ ਨਾਲ ਹੀ ਕਰਕੇ ਪਾਉਂਦੀਆਂ, ਪਰ ਮੈਂ ਨਹੀਂ, ਚੱਲ ਤੂੰ ਪਾ ਲੈਨੀ ਓ। ਚੱਲ ਫਿਰ ਵੇਖ ਲੈ, ਵਾਕਿਆ ਉਂਝ ਤੇ ਲੁੱਟਾਂ ਖੋਹਾਂ ਬੜੀਆਂ ਹੁੰਦੀਆਂ ਵਾ।
ਹਾਂਜੀ ਮੰਮੀ, ਤੁਸੀਂ ਸਿਆਣੇ ਹੋ, ਖਬਰਾਂ ਕਿੰਨੀਆਂ ਸੁਣੀ ਦੀਆਂ ਨੇ।
ਹਾਂ, ਚੱਲ ਲਾ ਲਾ ਹਿਸਾਬ। ਤੇ ਮੈਂ ਡਈ ਹਾਂ ਵੀ ਜਦੋਂ ਕੱਲ ਨੂੰ ਆਉਣਾ ਨਾ ਤੁਸੀਂ, ਤੇ ਜੇ ਤੇਰੀ ਕੋਈ ਚੀਜ਼ ਨਹੀਂ ਹੈਗੀ ਤੇ ਆਉਂਦੇ ਆਉਂਦੇ ਫਤਿਹਗੜ੍ਹੋਂ ਲਈ ਆਇਓ।
ਨਹੀਂ ਮੰਮੀ, ਮੇਰੇ ਕੋਲ ਸਭ ਕੁਝ ਹੈਗਾ ਵਾ, ਤੁਸੀਂ ਦੋਹਰੀਆਂ ਦੋਹਰੀਆਂ ਚੀਜ਼ਾਂ ਲੈ ਕੇ ਦਿੱਤੀਆਂ ਮੈਨੂੰ।
ਤੇ ਮੈਂ ਕਿਹਾ ਨਹੀਂ, ਸੌ ਹੋ ਹੀ ਜਾਂਦੀਆਂ ਚੀਜ਼ਾਂ ਦਾ, ਅਹ ਕੁੜੀਆਂ ਨੂੰ ਚਾਹੀਦੀਆਂ ਹੁੰਦੀਆਂ ਵਾ, ਤੇ ਜੇ ਪੈਸੇ ਪੂਹੇ ਹੈਗੇ ਆ ਕੋਲ, ਨਹੀਂ ਤੇ ਮੈਂ ਕਿਹਾ ਮੇਰੇ ਕੋਲ ਲੈ ਜਾ।
ਨਹੀਂ ਮੰਮੀ, ਮੇਰੇ ਕੋਲ ਪੈਸੇ ਹੈਗੇ ਆ, ਕੋਈ ਗੱਲ ਨਹੀਂ, ਮੈਨੂੰ ਜ਼ਰੂਰਤ ਹੋਊਗੀ ਫਿਰ ਮੈਂ ਤੁਹਾਡੇ ਕੋਲ ਲੈ ਲਾਂਗੀ।
ਆਹੋ, ਤੇ ਐਵੇਂ ਝੱਕਦੀ ਨਾ ਰਵੀ, ਜੋ ਲੈਣਾ ਹੋਊਗਾ ਲੈ ਲਈ। ਤੇ ਉੱਥੇ ਵੀ ਜੋ ਤੂੰ ਕਰਨਾ ਕੁਰਨਾ ਹੋਊਗਾ ਨਾ ਕੋਈ ਦੇਣ ਲੈਣ, ਤੇ ਉਹ ਕਰ ਲਿਓ।
ਚਲੋ ਠੀਕ ਆ। ਚਲੋ ਠੀਕ ਹੈ ਮੰਮੀ।
ਹਾਂ।
ਇਹ ਕਿਹਦਾ ਫੋਨ ਆ ਗਿਆ? ਜਾਣ ਪਛਾਣ ਚ ਨੰਬਰ ਇਹ ਕਿਹਦਾ ਵਾ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਡੀਕਲ ਤੋ ਥੋੜਾ ਅੱਗੇ ਪਿੱਛੇ ਨਹੀਂ ਹੋ ਸਕਦਾ? ਚਲੋ ਕੋਈ ਨਹੀਂ, ਫਿਰ ਠੀਕ ਹੈ, ਮੈਂ ਆ ਜਾਂਦਾ। ਠੀਕ ਹੈ, ਓਕੇ। ਅੱਜ ਤੇ ਮੈਡੀਕਲ ਹੀ ਤੋਂ ਜਾਣਾ ਤੇ ਗੁਰਲੀਨ ਨੇ ਵੀ ਆਉਣਾ ਸੀ।
ਕਮਲ ਪੁੱਤ, ਕਿਹਦਾ ਫੋਨ ਆਉਣ ਡਿਆ ਸੀ?
ਇਹ ਮੰਮੀ ਜੀ, ਇਹ ਤੇ ਏਜੰਟ ਦਾ ਫੋਨ ਆਉਂਦਾ ਸੀ, ਆਂਦੇ ਮੈਡੀਕਲ ਹੈ ਤੇਰਾ ਤੇ ਤੈਨੂੰ ਜਾਣਾ ਪੈਣਾ।
ਆਹੋ, ਤੇ ਅੱਜ ਤੇ ਗੁਰਲੀਨ ਨੇ ਵੀ ਆਉਣਾ ਸੀ ਤੇ ਮੈਨੂੰ ਤੇ ਇਹ ਵੀ ਤੂੰ ਘਰ ਹੁੰਦਾ।
ਉਹੀ ਮੈਂ ਆਖਣ ਡਿਆ ਨਾ, ਅੱਜ ਉਹਨੇ ਆਉਣਾ ਸੀ ਤੇ ਕਹੂਗੀ ਵੀ ਚੱਲ ਗਿਆ ਵੀਰ ਪਹਿਲਾਂ ਹੀ, ਮੈਨੂੰ ਮਿਲ ਕੇ ਵੀ ਨਹੀਂ ਗਿਆ।
ਚੱਲ ਕੋਈ ਗੱਲ ਨਹੀਂ, ਫਿਰ ਹੁਣ ਤੇਰੀ ਵੀ ਮਜਬੂਰੀ ਆ ਤੇ ਮੈਂ ਉਹਨੂੰ ਸਮਝਾ ਲਾਂਗੀ, ਪਰ ਉਹਨੂੰ ਹੋਣਾ ਤੇ ਹੋਰ ਤਰ੍ਹਾਂ ਹੀ ਆ ਵੀ ਮੇਰਾ ਵੀਰ ਵੀ ਘਰ ਹੁੰਦਾ, ਫੇਰਾ ਪਾਉਣ ਆਉਣਾ ਸੀਗਾ ਉਹਨੇ।
ਆਹ ਤੇ ਉਹ ਤੇ ਮੈਂ ਕਹਿ ਰਿਹਾ ਵੀ ਉਹਨੇ ਕਹਿਣਾ ਪਹਿਲਾਂ ਹੀ ਚੱਲ ਗਿਆ ਮੇਰੇ ਤੋਂ।
ਕੋਈ ਨਹੀਂ, ਤੂੰ ਕਰਵਾ ਆ ਤੇ ਇਹ ਤੇ ਤੇਰਾ ਹੁਣ ਜ਼ਰੂਰੀ ਕੰਮ ਆ, ਤੈਨੂੰ ਕਰਾਉਣਾ ਹੀ ਪੈਣਾ ਵਾ।
ਉਹ ਤੇ ਕਰਾਉਣਾ ਪੈਣਾ ਜੇ ਫਿਰ ਜਾਣਾ ਤੇ ਫਿਰ ਉਹਨੇ ਤੇ ਦੋ ਮਹੀਨੇ ਅੱਗੇ ਪੈ ਜਾਣਾ ਹੋਰ।
ਆਹ ਨਹੀਂ, ਤੂੰ ਕਰਾ ਆਪਣਾ, ਇਹ ਤੇਰਾ ਕੰਮ ਜ਼ਰੂਰੀ ਆ ਕਰਨ ਵਾਲਾ ਤੇ ਮੈਂ ਗੁਰਲੀਨ ਨੂੰ ਮੈਂ ਆਪੇ ਸਮਝਾ ਲਾਂਗੀ।
ਮੰਮੀ ਠੀਕ ਹੈ ਫਿਰ, ਜਿੱਦਾਂ ਤੁਸੀਂ ਕਹਿੰਦੇ ਠੀਕ ਆ। ਤੇ ਗੁਰਜੀਤ ਕਿੱਥੇ ਜੇ?
ਇੱਥੇ ਹੀ ਆ, ਮੈਨੂੰ ਮਾਰਨੀ ਆਵਾਜ਼। ਗੁਰਜੀਤ!
ਕਿਉਂ ਉਹਨੂੰ ਕੱਪੜੇ ਕੱਢ ਕੇ ਦੇ ਮੈਨੂੰ।
ਆਹ ਮੈਂ ਕਹਿੰਨੀ ਉਹਨੂੰ ਵੀ ਤੈਨੂੰ ਕੱਪੜੇ ਦੇਵੇ ਹੁਣ ਪੁੱਤ, ਜ਼ਰੂਰੀ ਵਾਲਾ ਕੰਮ ਤੇ ਫਿਰ ਕਰਨਾ ਹੀ ਪੈਣਾ ਵਾ।
ਆ ਹਾਂਜੀ, ਗੁਰਲੀਨ ਨੇ ਅੱਜ ਆਉਣਾ ਤੇ ਉਹਨੇ ਕਹਿਣਾ ਮੈਨੂੰ ਮਿਲ ਕੇ ਵੀ ਨਹੀਂ ਗਿਆ ਤੇ ਚੰਗਾ ਜਿਹਾ ਲੱਗਾ ਦਾ ਮੈਨੂੰ। ਚਲੋ ਕੋਈ ਨੀ, ਮੈਂ ਫੋਨ ਤੇ ਗੱਲ ਕਰ ਲਾਂਗਾ।
ਮੰਮੀ ਕਹਿਣ ਡਈ ਸੀ ਕੱਪੜੇ ਕੱਢ ਕੇ ਦਿਓ ਤੇ ਤੁਸੀਂ ਜਾਣਾ ਜ਼ਰੂਰੀ ਆ?
ਆਹ ਕੱਢ ਦੇ ਕੱਪੜੇ, ਫੋਨ ਆਇਆ ਉਹਨਾਂ ਦਾ, ਜਾਣਾ ਪੈਣਾ ਅਰਜੈਂਟ ਜ਼ਰੂਰੀ ਜਾਣਾ ਪੈਣਾ।
ਸਾਰੇ ਘਰ ਨੂੰ ਪੇਂਟ ਹੋ ਗਿਆ ਤੇ ਆ ਕਮਰੇ 'ਚ ਤੁਸੀਂ ਉਦੋਂ ਕਰਵਾਉਣ ਨਹੀਂ ਦਿੱਤਾ, ਆਂਦੇ ਸੀ ਡਾਊਨ ਸੀਲਿੰਗ ਕਰਵਾ ਕੇ ਦੇਣੀ ਆ।
ਮੈਂ ਕਿਹਾ ਸੀ ਡਾਊਨ ਸੀਲਿੰਗ ਕਰਵਾਵਾਂਗੇ, ਪਰ ਹੁਣ ਤੈਨੂੰ ਪਤਾ ਗੁਰਲੀਨ ਦੇ ਵਿਆਹ ਤੇ ਕਿੰਨਾ ਖਰਚਾ ਹੋ ਗਿਆ, ਇਸ ਕਰਕੇ ਕਰਵਾਈ ਨਹੀਂ, ਬਾਅਦ ਚ ਕਰਵਾ ਦਾਂਗੇ, ਕੋਈ ਨਹੀਂ।
ਉਹ ਵੀ ਨਹੀਂ ਅਜੇ ਤੁਹਾਡੇ ਕੋਲ ਹੋਣੀ ਹੈਗੀ।
ਤੇ ਕਿਉਂ ਨਹੀਂ ਹੋ ਜਾਣੀ ਆ, ਜਦ ਬਾਹਰ ਜਾਵਾਂਗਾ ਪੈਸੇ ਪਾਵਾਂਗਾ, ਕਰਵਾ ਲਈ ਤੂੰ।
ਤੁਹਾਨੂੰ ਕਿਹਾ ਸੀ ਉਦੋਂ ਖਰਚਾ ਘੱਟ ਕਰ ਲਓ, ਉਦੋਂ ਤੁਸੀਂ ਕਹਿੰਦੇ ਨਹੀਂ, ਉਦੋਂ ਲੱਗਦੇ ਹੱਥ ਹੋ ਜਾਣੀ ਸੀ ਨਾਲ ਹੀ।
ਉਹ ਤੇ ਗੱਲ ਗੁਰਜੀਤ, ਤੂੰ ਏਦਾਂ ਕਿਉਂ ਕਰਦੀ ਆ? ਗੁਰਲੀਨ ਨਾ ਧੀਆਂ ਨੂੰ ਦਈਏ ਤੇ ਦੁੱਗਣਾ ਹੋ ਕੇ ਮੁੜਦਾ।
ਦੇ ਦੋ, ਦੇ ਦੋ, ਸਾਰਾ ਘਰ ਹੀ ਗੁਰਲੀਨ ਨੂੰ ਦੇ ਦੋ।
ਅੱਗੇ ਕੀ ਦੇਤਾ ਵਾ, ਤੇਰਾ ਤਾਂ ਉਹਦਾ ਦਿਮਾਗ ਖਰਾਬ ਹੋਇਆ ਵਾ। ਜਾ ਜਾ ਕੇ ਮੈਨੂੰ ਕੱਪੜੇ ਦੇ, ਮੈਂ ਜਾਣਾ, ਲੇਟ ਹੋਣ ਆ।
ਸਹੁਰੇ ਚੱਲਿਆ ਵਾਂ ਅੱਜ ਤਦ ਕਰਕੇ। ਅੱਛਾ, ਵੇਖੋ ਉਹ ਤੇ ਜਾਣਾ ਹੀ ਪੈਣਾ ਹੁਣ, ਰਿਸ਼ਤੇਦਾਰੀ ਆ।
ਲਵ, ਫੋਨ ਆਉਣ ਡਿਆ ਕਿਸੇ ਦਾ?
ਇੱਕ ਮਿੰਟ, ਮੈਂ ਕਰਦਾ ਤੈਨੂੰ ਕਾਸ਼ ਬਾਅਦ ਚ। ਹਾਂਜੀ ਮੰਮੀ, ਦੱਸੋ।
ਤੇ ਮੈਂ ਕਹਿੰਦੀ ਹਾਂ ਟਾਈਮ ਕਿੰਨਾ ਹੋ ਗਿਆ, ਸਿਆਲੀ ਦੇਣ ਵਾ ਤੇ ਝੱਟ ਹੀ ਸ਼ਾਮਾਂ ਪੈ ਜਾਂਦੀਆਂ ਤੇ ਟਾਈਮ ਨਾਲ ਜਾਓ ਫਿਰ।
ਹਾਂਜੀ, ਬਸ ਆ ਕੇ ਚੱਲਿਆ ਮੰਮੀ, ਉਹ ਥੋੜਾ ਅੱਡੇ ਤੇ ਟਾਈਮ ਲੱਗ ਗਿਆ, ਉਹਦੇ ਕਰਕੇ ਲੇਟ ਹੋ ਗਿਆ, ਨਹੀਂ ਤੇ ਹੁਣ ਚੱਲ ਜਾਣਾ ਸੀ।
ਤੇ ਤੂੰ ਤਿਆਰ ਵਾ?
ਹਾਂ, ਤਿਆਰ ਹੋ ਕੋ।
ਤੇ ਉਹ gurleen ਵੀ ਤਿਆਰ ਹੀ ਆ, ਮੈਂ ਵੇਖ ਕੇ ਆਈ ਆ।
ਹਾਂ, ਉਹ ਤਾਂ ਮੰਮੀ ਮੈਂ ਵੇਖਣ ਡਿਆ, ਵੇਖੋ ਭਾਵੇਂ ਧੁੱਪ ਲੱਗੀ ਵੀ ਹੈ ਨਾ, ਤੇ ਮੌਸਮ ਬਦਲਣ ਕਰਕੇ ਕਿੱਦਾਂ ਆ ਵੀ ਹਵਾ ਠੰਡੀ ਚੱਲਣ ਡਈ ਆ ਨਾ।
ਹੂੰ ਹੂੰ। ਨਹੀਂ ਨਹੀਂ, ਹੁਣ ਠੰਡ ਹੁੰਦੀ ਜਾਂਦੀ ਆ। ਹਾਂ,
ਹਾਂ, ਕੀ ਗੱਲ ਆ। ਉਹ ਨਾਲੇ ਬਈ ਇੱਕ ਗੱਲ ਤੁਹਾਡੇ ਨਾਲ ਕਰਨੀ ਸੀ। ਮੰਮੀ, ਮੈਂ ਤੁਹਾਨੂੰ ਇਹ ਪੁੱਛਣਾ ਵੀ ਜਿੱਦਾਂ ਹੁਣ ਮੈਂ gurleen ਦੇ ਪਿੰਡ ਜਾਣਾ ਵਾ, ਤੇ ਹੁਣ ਉੱਥੇ ਕੀ ਦੇਣ ਲੈਣ ਦੇਣਾ ਜਾਂ ਕੀ ਕਰਨਾ ਵਾ?
ਦੇਣਾ ਲੈਣਾ ਤੇ ਇਹੋ ਹੀ ਆ ਵੀ ਪੋਤਰਾ ਵਾ ਤੇਰੀ ਚਾਚੀ ਦਾ ਤੇ ਉਹਨੂੰ ਪੰਜ ਸੌ ਰੁਪਈਆ ਦੇ ਆਵੀਂ।
ਹਾਂਜੀ।
ਇਹ ਨਾ ਆਖੀ ਕਿ ਸੌ ਦੋ ਸੌ ਦਵਾਂ ਮੈਂ।
ਅੱਛਾ, ਪੰਜ ਸੌ ਠੀਕ ਹੈ।
ਆਹੋ, ਕੰਜੂਸੀ ਨਾ ਕਰੀ।
ਉਹ ਨਹੀਂ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਦਾਂਗਾ।
ਹਾਂ, ਅਗਲਿਆਂ ਨੂੰ ਇਹ ਪਤਾ ਹੋਊਗਾ ਵੀ ਇਹਨਾਂ ਨੂੰ ਮਿਲਣ ਵਰਤਨ ਦਾ ਪਤਾ ਵਾ।
ਹੂੰ।
ਤੇ ਡੱਬਾ ਲੈ ਜਿਓ ਤੇ ਨਾਲ ਫਰੂਟ ਲੈ ਜਿਓ।
ਤੇ ਨਹੀਂ ਜੀ, ਇੱਕ ਚੀਜ਼ ਹੀ ਲੈ ਜਾਂਗੇ ਮੰਮੀ, ਦੋਹਰੀ ਦੋਹਰੀ ਖੜਨ ਦੀ ਚੀਜ਼ ਕੀ ਹੈ, ਵਿਖਾਵਾ ਕਰਨਾ ਕੋਈ।
ਨਹੀਂ, ਦੋਵੇਂ ਚੀਜ਼ਾਂ ਖੜਨੀਆਂ, ਤੂੰ ਮੇਰੇ ਤੋਂ ਵੱਧ ਥੋੜਾ ਸਿਆਣਾ ਵਾ।
ਠੀਕ ਹੈ,
ਹਾਂ, ਡੱਬਾ ਵੀ ਜ਼ਰੂਰ ਖੜੀਦਾ ਤੇ ਫਰੂਟ ਵੀ ਖੜੀਦਾ ਵਾ।
ਚਲੋ ਇਦਾਂ ਹੀ ਕਰ ਲਾਂਗੇ।
ਹਾਂ, ਤੇ ਲੈ ਕੇ ਜਾਵੀਂ, ਇਹ ਨਾ ਆਖੀ ਵੀ ਕੋਈ ਗੱਲ ਨਹੀਂ, ਮੈਂ ਇੱਕ ਚੀਜ਼ ਖੜ ਕੇ ਸਾਰ ਲੈਣਾ ਵਾ।
ਨਹੀਂ ਨਹੀਂ ਮੰਮੀ, ਇਦਾਂ ਕਹੋ ਜੋ ਤੁਸੀਂ ਕਹਿ ਤਾ ਵਾ।
ਆਹੋ,
ਕਵਲ ਚਲ ਗਿਆ ਵਾ?
ਹਾਂਜੀ ਮੰਮੀ ਜੀ, ਚਲ ਗਿਆ ਜੇ।
ਚੰਗਾ ਹੋਇਆ ਚਲ ਗਿਆ ਵਾ। ਕਲਿਆਣੀ ਜੀ ਨੇ ਆਉਣਾ ਸੀ ਤੇ ਨਾਲ ਢੁੱਕ ਢੁੱਕ ਬਹਿਣਾ ਸੀਗਾ, ਵੀਰ ਮੈਨੂੰ ਆਹ ਚਾਹੀਦਾ, ਵੀਰ ਮੈਨੂੰ ਆਹ ਚਾਹੀਦਾ। ਤੈਨੂੰ ਪਤਾ ਉਹਦਾ ਮਨ ਤੇ ਅੱਗੇ ਉਸ ਤਰ੍ਹਾਂ ਦਾ ਵਾ, ਉਹਨੇ ਉਸੇ ਵੇਲੇ ਖੁਸ਼ੀ ਪਾਇਆ ਤੇ ਲੈ ਤੁਰਦਾ ਵੀ ਚੱਲ ਭੈਣ ਤੈਨੂੰ ਸ਼ਹਿਰ ਲੈ ਚੱਲਣਾ।
ਆਹੋ, ਤੇ ਉਹ ਤੇ ਅੱਗੇ ਕੁਛ ਭਾਲਦੀ ਆ, ਉਹ ਤੇ ਸੂਟਾਂ ਨਾਲ ਨਹੀਂ ਰੱਜਦੀ ਹੈਗੀ।
ਤਾਂ ਹੀ ਤੇ ਮੈਂ ਕਿਹਾ ਵਾ ਵੀ ਚੰਗਾ ਹੋਇਆ ਵਾ ਚਲ ਗਿਆ ਵਾ, ਤੇ ਬਲੱਛਣੀ ਜੀ ਮੱਥੇ ਨਾ ਲੱਗੂ ਮੇਰੇ ਪੁੱਤ ਦੇ। ਸਾਰੀਆਂ ਗੱਲਾਂ ਛੱਡ ਤੇ ਆ ਜਾ ਕੇ ਤਿਆਰੀ ਕਰੀਏ, ਉਹ ਤੇ ਆਉਣ ਡਈ ਹੋਣੀ ਆ ਤੁਰੀ।
ਚਲੋ ਮੰਮੀ।
ਤੇ ਮੰਮੀ ਨਾਲੇ ਸਮਣ ਭਾਬੀ ਨੇ ਕਦੋਂ ਆਉਣਾ?
ਉਹਨਾਂ ਦਾ ਆਇਆ ਸੀ ਫੋਨ, ਉਹਨਾਂ ਆ ਜਾਣਾ ਸ਼ਾਮਾਂ ਨੂੰ।
ਠੀਕ ਹੈ, ਮੈਂ ਨਹੀਂ ਉਹ ਨਾ ਹੋਏ ਭਾਬੀ ਆਵੇ ਨਾ ਤੇ ਤੁਸੀਂ ਇਕੱਲੇ ਰਹੋ।
ਨਹੀਂ ਨਹੀਂ, ਹੋਈ ਮੇਰੀ ਉਹਨਾਂ ਦੇ ਨਾਲ, ਮੈਂ ਦੱਸਿਆ ਸੀ ਵੀ ਉਹਨਾਂ ਨੇ ਫੇਰਾ ਪਾਉਣ ਜਾਣਾ ਵਾ।
ਅੱਛਾ।
ਕਹਿੰਦੀ ਕੋਈ ਗੱਲ ਨਹੀਂ ਮੰਮੀ, ਅਸੀਂ ਸ਼ਾਮਾਂ ਨੂੰ ਆ ਜਾਂਗੇ।
ਹੂੰ।
ਹਾਂ, ਚੱਲ ਹੁਣ ਲੇਟ ਨਾ ਹੋ ਫਿਰ, ਤੇ ਮਾਰ gurleen ਨੂੰ ਆਵਾਜ਼ ਤੇ ਟਾਈਮ ਨਾਲ ਜਾਓ।
ਆਹ ਇਹ ਤਾਂ ਮੰਮੀ ਤੁਹਾਡੀ ਗੱਲ ਸਹੀ ਆ, ਇੱਥੇ ਗਿਆ ਤਾਂ ਟਾਈਮ ਝੱਟ ਜਾਂਦਾ ਤੇ।
ਏਦਾਂ ਕਰਨੀ ਆ, ਮੰਮੀ ਬਾਹਰ ਵਿਹਲੇ ਬੈਠੇ ਨੇ, ਉਹਨਾਂ ਨੂੰ ਆਨੀ ਵੀ ਗੰਢੇ ਉਹਨਾਂ ਚ ਕੱਟ ਲਓ, ਬੜੇ ਇੰਨੇ ਕੁ ਗੰਢੇ, ਕੁਛ ਪਾਲਕ ਵੀ ਵਿੱਚ ਪੈ ਜਾਣੀ ਹੈ, ਆਉਂਦਿਆਂ ਨੂੰ ਤਿਆਰੀ ਤੇ ਕਰੀਏ। ਮੰਮੀ ਕੀ ਕਰਨ ਡੇ ਜੇ?
ਕੁਛ ਨਹੀਂ, ਮੈਂ ਤੇ ਆ ਫੋਨ ਤੇ ਖਬਰਾਂ ਨਹੀਂ ਸੁਣਨਾ।
ਫੋਨ ਛੱਡੋ, ਤੁਹਾਨੂੰ ਨੀ ਪਤਾ ਪ੍ਰਾਹੁਣਿਆਂ ਨੇ ਆਉਣਾ ਤੇ ਗੰਢਿਆਂ ਵਾਲੇ ਤੇ ਆਲੂਆਂ ਵਾਲੇ ਪਕੌੜੇ ਕੱਢ ਲਾਂਗੇ, ਕੱਟੋ ਇਹਨਾਂ ਨੂੰ।
ਤੇ ਚੱਲ ਤੂੰ ਵੀ ਕਟਾ ਫਿਰ ਨਾਲ, ਤੇ ਕੱਲੇ ਪਕੌੜੇ ਬਣਾਉਣੇ ਆ ਕਿ ਨਾਲ ਕੋਈ ਮਠਿਆਈ ਵੀ ਲੈ ਕੇ ਆਉਣੀ ਜੇ?
ਨਹੀਂ, ਮਠਿਆਈ ਮੈਂ ਨਹੀਂ ਰਹਿਣ ਦਿੰਦੇ, ਪਕੌੜੇ ਇਕੱਲੇ ਬਣਾ ਲੈਨੇ ਆ।
ਅੱਛਾ।
ਚਟਨੀ ਮੈਂ ਬਣਾਈ ਹੈ।
ਤੇ ਕਵਲ ਚਲ ਗਿਆ ਆ?
ਹਾਂ, ਉਹ ਚਲ ਗਿਆ।
ਚੱਲ ਇਹ ਵੀ ਚੰਗਾ, ਮੇਰਾ ਤਾਂ ਦਿਲ ਉਂਝ ਡਰਨ ਡਿਆ ਸੀਗਾ ਵੀ ਕਿਤੇ ਕੋਈ ਗੱਲ ਗੁੱਲ ਨਾ ਉਹ ਕਰਦੇ। ਇੰਨਾ ਸ਼ੁਕਰ ਹੋ ਗਿਆ ਵੀ ਉਹਦਾ ਮੈਡੀਕਲ ਵਾ ਤੇ ਉਹ ਕਰਾਉਣ ਚਲ ਗਿਆ ਵਾ।
ਮੰਮੀ, ਤੁਸੀਂ ਤੇ ਐਵੇਂ ਡਰੀ ਜਾਣ ਡੇ ਜੇ, ਗੁਰਲੀਨ ਨੂੰ ਕਿਹੜਾ ਕਿਸੇ ਗੱਲ ਦਾ ਪਤਾ ਹੈ?
ਨਹੀਂ ਮੇ ਠੀਕ ਹੈ ਭੈਣੇ, ਉਹਨੂੰ ਪਤਾ ਵੀ ਨਾ ਲੱਗੇ। ਤੇ ਪਰ ਗੁਰਲੀਨ ਨੂੰ ਫੋਨ ਕੀਤਾ ਹੀ ਉਹ ਵੀ ਘਰੋਂ ਤੁਰੇ ਆ ਕਿ ਨਹੀਂ ਤੁਰੇ?
ਨਹੀਂ ਮੰਮੀ, ਮੈਂ ਨਹੀਂ ਕੀਤਾ, ਆਪੇ ਆ ਜਾਣਗੇ, ਆਪਾਂ ਆਪਣਾ ਕੰਮ ਤੇ ਕਰੀਏ।
ਬੜਾ ਕਰਤਾ, ਸ਼ਹਿਰ ਵੀ ਰੁਕਣਾ ਅਜੇ।
ਚਲੋ ਠੀਕ ਹੈ ਮੰਮੀ ਫਿਰ।
ਉਹ ਤੇ ਪੈਰੀ ਹੱਥ ਨਾ ਲਾਇਆ ਕਰ, ਤੇ ਤੂੰ ਮੇਰੀ ਧੀ ਆ, ਤੇ ਜਾ ਕੇ ਤੇ ਫੋਨ ਕਰਿਓ।
ਚਲੋ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਲਾ ਦਾਂਗੀ।
ਹਾਂ, ਚੱਲ ਜਾਓ ਮੇਰੀ ਧੀ।
ਚੰਗਾ ਫਿਰ। ਤੁਹਾਡਾ ਘਰ ਕਿੱਦਾਂ ਦਾ ਲੱਗਾ?
ਗੁਰਲੀਨ, ਬਹੁਤ ਵਧੀਆ ਘਰ ਤੁਹਾਡਾ। ਅੱਜ ਤੂੰ ਖੁਸ਼ ਹੈ ਨਾ ਪੂਰੀ?
ਬੜੀ ਖੁਸ਼ ਹਾਂ ਕਿ
ਚੱਲ ਵਧੀਆ।
ਵੀਰ ਨਹੀਂ ਦਿਖਣ ਡੇ ਹੈਗੇ, ਭਾਬੀ ਵੀ ਚਲ ਗਏ ਆ।
ਇਹ ਇੱਥੇ ਹੀ ਹੋਣੇ ਆ, ਇੱਧਰ ਉੱਧਰ ਹੋਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਹਾਂਜੀ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ। ਆਉਂਦੇ ਆਉਂਦੇ ਇੰਨਾ ਟਾਈਮ ਲਾਤਾ ਜੇ।
ਟਾਈਮ ਬਸ ਉਹ ਸ਼ਹਿਰ ਗੁਰਲੀਨ ਖਲੋ ਗਈ ਥੋੜਾ ਜਿਹਾ, ਉੱਥੋਂ ਲੈਣ ਦਾ ਪਿਆ ਕੋਈ ਤਦ ਕਰਕੇ ਲੱਗ ਗਿਆ ਜੀ।
ਅੱਛਾ, ਅਸੀਂ ਤੇ ਕਿੰਨੇ ਚਿਰ ਦਾ ਡਿੱਕਣ ਡਏ ਆ ਤੁਹਾਨੂੰ।
ਠੀਕ ਜੀ।
ਬਸ ਚਾਚੀ ਜੀ ਏਦਾਂ ਹੀ ਸਵੇਰੇ ਵੀ ਤਿਆਰੀਆਂ ਕਰਦੇ ਕਰਦੇ ਹੀ ਟਾਈਮ ਹੋ ਗਿਆ।
ਹਾਂ, ਫਿਰ ਹੁਣ ਦਿਨਾਂ ਦਾ ਵੀ ਥੋੜਾ ਫਰਕ ਪੈ ਗਿਆ ਵਾ ਨਾ।
ਹਾਂਜੀ।
ਹੋਰ ਤੁਸੀਂ ਸੁਣਾਓ, ਠੀਕ ਠਾਕ ਸਭ?
ਹਾਂ, ਅਸੀਂ ਠੀਕ ਠਾਕ, ਤੁਸੀਂ ਸੁਣਾਓ ਘਰ ਮੰਮੀ ਹੁਣ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਜੀ।
ਮੰਮੀ, ਤੁਹਾਨੂੰ ਵੀ ਲਿਆਦਾ?
ਨਹੀਂ ਪੁੱਤ, ਮੈਂ ਨਹੀਂ ਪੀਣਾ।
ਚਾਚੀ ਜੀ, ਥੋੜਾ ਜਿਹਾ ਪੀ ਲੈਂਦੇ ਤੁਸੀਂ ਵੀ।
ਨਹੀਂ ਪੁੱਤ, ਮੇਰਾ ਨਾ ਗਲਾ ਖਰਾਬ ਆ ਤੇ ਉਹਦਾ ਕਰਕੇ ਮੈਂ ਨਹੀਂ ਠੰਡਾ ਪੀਣਾ।
ਉਹ ਤੇਰਾ ਕੱਲਿਆਂ ਦਾ ਟਾਈਮ ਪਾਸ ਵੀ ਨਹੀਂ ਹੁੰਦਾ।
ਮੰਮੀ ਸਤਿ ਸ੍ਰੀ ਅਕਾਲ।
ਲੈ, ਮੈਨੂੰ ਪਤਾ ਨਹੀਂ ਲੱਗਾ ਤੇ ਕਿਹੜੇ ਵੇਲੇ ਆਈ, ਮੇਰਾ ਤਾਂ ਫੋਨ ਵੱਲ ਧਿਆਨ ਸੀ।
ਆਹੋ, ਫੋਨ ਵੱਲ ਤੁਹਾਡਾ ਧਿਆਨ, ਤੁਹਾਡਾ ਮੇਰੇ ਵੱਲ ਧਿਆਨ ਕਿੱਥੇ ਹੋਣਾ ਸੀ?
ਨਹੀਂ ਨਹੀਂ, ਮੈਂ ਡਈ ਹਾਂ ਟਾਈਮ ਵੇਖਣ, ਬੜਾ ਟਾਈਮ ਹੋ ਗਿਆ ਵਾ ਤੇ ਦਿਨ ਹੀ ਨਹੀਂ ਲੰਘਣ ਚ ਆਉਣ ਡਿਆ ਅੱਜ ਤੇ।
ਅੱਛਾ। ਤੇ ਗੁਰਲੀਨ ਹੁਣੀ ਗਏ ਫਿਰ ਆਪਾਂ ਹੁਣ ਫਿਰ?
ਹਾਂ, ਉਹ ਫਿਰ ਕੱਲ ਦੇ ਗਏ ਆ।
ਅੱਛਾ।
ਤੇ ਉਹ ਤੇ ਸਗੋਂ ਆਖਣ ਡਏ ਸੀ ਵੀ ਦੀਦੀ ਆਉਂਦੀ ਆ ਤੇ ਫੇਰ ਹੀ ਜਾਂਦੇ ਆ, ਤੇ ਗੁਰਲੀਨ ਆਖਣ ਡਈ ਸੀ, ਤੇ ਮੈਂ ਉਹਨੂੰ ਆਖਿਆ ਵੀ ਨਹੀਂ, ਇਹ ਇੱਕ ਨਾ ਸ਼ਗਨ ਹੁੰਦਾ ਵਾ, ਤੇ ਤੁਸੀਂ ਨਾ ਦੋਵੇਂ ਜੀ ਜਾ ਕੇ ਤੇ ਪਹਿਲਾਂ ਫੇਰਾ ਮਾਰੋ, ਤੇ ਫੇਰ ਆਪਾਂ ਉਹ ਲੈ ਜਾਣਗੇ ਆਣ ਕੇ, ਤੇ ਕਾਰ ਵਿਹਾਰ ਜਿਹੜੇ ਆ ਉਹ ਤੇ ਕਰਨੇ ਹੀ।
ਅੱਛਾ। ਉਹ ਚੱਲ ਬਾਅਦ ਚ ਹੋ ਜਾਣਗੇ।
ਹਾਂ, ਤੇ ਫੇਰ ਆਪਾਂ ਸਾਰਾ ਟੱਬਰ ਜਾਵਾਂਗੇ ਤੇ ਲੈ ਆਵਾਂਗੇ।
ਹਾਂਜੀ, ਚਲੋ ਠੀਕ ਹੈ, ਕੋਈ ਗੱਲ ਨਹੀਂ।
ਤੇ ਤੂੰ ਸੁਣਾ ਫਿਰ, ਉੱਥੇ ਠੀਕ ਠਾਕ ਪਿੰਡ?
ਹਾਂਜੀ, ਠੀਕ ਠਾਕ ਹੈ, ਬਸ ਇਹੀ ਦਿਨ ਝੱਟ ਲੰਘ ਜਾਂਦੇ ਆ। ਅਸੀਂ ਰੋਜ਼ ਸ਼ਹਿਰ ਰੋਜ਼ ਸ਼ਹਿਰ, ਕਦੀ ਆਹ ਰਹਿ ਗਿਆ, ਕਦੀ ਉਹ ਰਹਿ ਗਿਆ ਖਰੀਦਣ ਵਾਲਾ।
ਆਹ ਨੇ ਵਿਆਹਾਂ ਦਾ ਫਿਰ ਤੈਨੂੰ ਪਤਾ ਹੀ ਆ ਵੀ ਇਹ ਨਿੱਕੇ ਨਿੱਕੇ ਕੰਮ ਜਿਹੜੇ ਮੁੱਕਦੇ ਨੀਗੇ।
ਹਾਂਜੀ।
ਤੇ ਬਣਾ ਲਿਆਂਦਾ ਲੀੜਾ ਲੱਤਾ?
ਹਾਂ, ਲੀੜੇ ਕੱਪੜੇ ਬਣ ਗਏ ਤੇ ਹੁਣ ਬਾਅਦ ਚ ਫੇਰ ਆਂਦੇ ਸੀ ਆ ਜੀ। ਤੁਹਾਨੂੰ ਪਤਾ ਮੈਂ ਕੱਲੀ ਤੇ ਹੈਗੀ ਆ, ਤੇ ਫਿਰ ਹੋਰ ਕੋਈ ਭੈਣ ਭਰਾ ਹੋਵੇ ਤੇ ਉਹ ਚੱਲ ਲਾਗੋਂ ਕਰ ਲੈਂਦਾ ਵਾ।
ਹਾਂ,
ਹੁਣ ਮੈਨੂੰ ਹੀ ਸਾਰਾ ਜਾ ਕੇ ਕਰਨਾ ਪੈਂਦਾ। ਹੁਣ ਬਾਅਦ ਚ ਆਂਦੇ ਭਾਜੀਆਂ ਬਣਾਉਣੀਆਂ ਤੇ ਫੇਰ ਆਈ। ਮੈਂ ਹੁਣ ਚੱਲ ਬਾਅਦ ਚ ਫੇਰ ਚੱਲ ਜਾਂਗੀ।
ਨਹੀਂ ਕੋਈ ਗੱਲ ਨਹੀਂ, ਚੱਲ ਜੀ ਤੂੰ ਤੇ ਕਰ ਲੈਣਾ ਕੰਮ ਧੰਦਾ।
ਹੂੰ
ਹੁਣ ਉਹ ਫੇਰਾ ਮਾਰ ਕੇ ਪਾ ਕੇ ਆਉਂਦੀ ਆ ਨਾ, ਤੇ ਉਹਨੂੰ ਫਿਰ ਚੌਂਕੇ ਚੜਾ ਲਾਂਗੇ।
ਹੂੰ
ਉਹ ਤੇ ਬੜੀ ਕਾਹਲੀ ਆ ਵੀ ਮੈਨੂੰ ਕੰਮ ਦੱਸੋ, ਕੰਮ ਦੱਸੋ ਮੈਂ ਕਰਾਂ।
ਆਹੋ ਚੱਲ। ਅੱਛਾ।
ਤੇ ਮੈਂ ਕੋਈ ਗੱਲ ਨਹੀਂ, ਤੂੰ ਹੀ ਕਰਨਾ ਕੰਮ, ਤੈਨੂੰ ਚੌਂਕੇ ਚਾੜਾਂਗੇ ਤੇ ਫਿਰ ਤੂੰ ਹੀ ਕਰਿਆ ਕਰਨਾ।
ਅੱਛਾ ਚੱਲ।
ਤੇ ਕੋਈ ਗੱਲ ਨਹੀਂ, ਤੂੰ ਚੱਲ ਜਿਆ ਕਰੀ।
ਹਾਂਜੀ ਠੀਕ ਆ।
ਹਾਂ, ਆਪਣੀ ਮੰਮੀ ਦੇ ਨਾਲ ਕੰਮ ਧੰਦਾ ਕਰਾ ਲਿਆ ਕਰੀ, ਕੋਈ ਗੱਲ ਨਹੀਂ।
ਹੂੰ ਇੱਕ ਤੇ ਕੰਮ ਵਾਲੀ ਵੀ ਨਹੀਂ ਨਾ ਕੋਈ ਮਿਲਦੀ, ਜੇ ਝਾੜੂ ਪੋਚੇ ਵਾਲੀ ਕੋਈ ਮਿਲ ਜੇ ਤੇ ਤਾਂ ਵੀ ਬੰਦਾ ਸਿੱਧਾ ਹੋ ਜਾਂਦਾ ਵਾ।
ਆਹੋ, ਉਹ ਵੀ ਹੁਣ ਸਿਆਲ ਦੇ ਕਰਕੇ ਤੇ ਘੱਟ ਹੀ ਕਰਦੀਆਂ ਕੰਮ।
ਹੂੰ ਹਾਂ।
ਤੇਲ ਨਾ ਰਹਿ ਜੇ ਕਿਤੇ ਵਿੱਚ ਹੁਣ।
ਨੀ ਗੁਰਜੀਤ, ਹੋਇਆ ਨੀ ਕੰਮ ਅਜੇ?
ਹਾਂਜੀ।
ਛੇਤੀ ਛੇਤੀ ਹੱਥ ਮਾਰ, ਕੀ ਕਰਨ ਡਈ ਏ?
ਮੰਮੀ, ਮੇਰੇ ਹੁਣ ਦੋ ਹੱਥ ਚਾਰ ਥੋੜਾ ਨੇ। ਮੰਮੀ ਆ ਜਾਂਦੇ, ਤੁਸੀਂ ਹੌਸਲਾ ਕਰੋ, ਤੁਸੀਂ ਬਹਿ ਜਾਓ ਹੱਥ ਲਾਗੇ।
ਨੀ ਮੈਂ ਤਾਂ ਚੱਲੀ ਆ, ਤੈਨੂੰ ਵੇਖਣ ਆਈ ਆ, ਤੈਨੂੰ ਤਾਂ।
ਗੱਲਾਂ ਤੇ ਗੱਲਾਂ ਦੇ ਵਿੱਚ ਸਮਨ ਤੈਨੂੰ ਤੇ ਪਾਣੀ ਪੁੱਛਣਾ ਵੀ ਭੁੱਲ ਗਿਆ। ਤੇ ਲਿਆਵਾਂ ਪੀਣਾ ਤੇ?
ਨਹੀਂ ਨਹੀਂ ਮੰਮੀ, ਪਾਣੀ ਰਹਿਣ ਦਿਓ, ਹੁਣ ਮੌਸਮ ਚੇਂਜ ਹੋਇਆ ਤੇ ਪਾਣੀ ਨੂੰ ਨਹੀਂ ਇੰਨਾ ਜੀ ਕਰਦਾ। ਤੁਸੀਂ ਏਦਾਂ ਕਰੋ, ਚਾਹ ਬਣਾ ਲਓ।
ਚੱਲ ਮੈਂ ਚਾਹ ਬਣਾ ਲੈਨੀ ਆ ਵਧੀਆ ਜੀ ਹੈਂ।
ਆਹੋ ਚਾਹ ਬਣਾ ਲਓ, ਫਿਰ ਚਾਹ ਪੀ ਲੈਣੀ ਥੋੜ੍ਹਾ ਘੁੱਟ ਘੁੱਟ।
ਹਾਂ,
ਤੇ ਨਾਲੇ ਉਹਨਾਂ ਨੂੰ ਵੀ ਫੋਨ ਕਰ ਲੈਣਾ ਸੀ, ਕਦੋਂ ਕੁ ਤੱਕ ਆ ਜਾਣਗੇ।
ਆਹੋ ਕਰਦੀ ਆ, ਕੀਤਾ ਹੀ ਨਹੀਂ ਹਲੇ ਮੈਂ ਤੇ।
ਹਾਂ ਚੱਲ ਉਹਨਾਂ ਨੂੰ ਵੀ ਫੋਨ ਕਰ ਲਿਓ ਫਿਰ, ਜਾਂ ਮੈਂ ਹੀ ਬਣਾ ਲਈ ਹੁੰਨੀ ਚਾਹ, ਤੁਸੀਂ ਕਰ ਲਓ ਫੋਨ।
ਹਾਂ, ਕਰਕੇ ਪੁੱਛਦੀ ਆਖਿਆ।
ਤੇ ਮੈਂ ਵੀ ਕੀ ਕਰਨਾ ਵਾ, ਕੋਈ ਨਹੀਂ ਬੈਠੇ ਰਹੋ ਤੁਸੀਂ, ਮੈਂ ਬਣਾ ਲੈਣੀ ਚਾਹ।
ਉਹ ਤਰ੍ਹਾਂ ਤੇ ਨਾ ਮਹਾਰਾਜ ਨੇ ਨਾ ਬੜੀ ਵਧੀਆ ਸੁਣੀ ਮੇਰੀ, ਨੌਆਂ ਮੈਨੂੰ ਬੜੀਆਂ ਚੰਗੀਆਂ ਦੋਵੇਂ ਦਿੱਤੀਆਂ। ਉਹ ਨਿੱਕੀ ਵੀ ਬੜਾ ਸੋਹਣਾ ਜੀ ਜੀ ਕਰਦੀ ਫਿਰਦੀ ਆ, ਤੇ ਵੱਡੀ ਨੇ ਤੇ ਕਦੀ ਆਖਿਆ ਹੀ ਨਹੀਂ ਨਾ ਮੇਰਾ ਮੋੜਿਆ। ਮੈਂ ਤੇ ਸ਼ੁਕਰ ਕਰਦੀ ਆ ਮਹਾਰਾਜ ਦਾ ਕਿ ਮਹਾਰਾਜ ਹਰ ਇੱਕ ਨੂੰ ਇਸੇ ਤਰ੍ਹਾਂ ਦੀਆਂ ਨੂੰਹਾਂ ਧੀਆਂ ਦੇਵੀਂ।
ਭਾਬੀ ਜੀ, ਪਕੌੜੇ ਬੜੇ ਸਵਾਦ ਬਣਾਏ ਆ।
ਤੈਨੂੰ ਵੈਸੇ ਵੀ ਮੇਰੇ ਹੱਥ ਦੇ ਬੜੇ ਸਵਾਦ ਲੱਗਦੇ ਆ।
ਸੱਚੀ ਭਾਬੀ ਜੀ, ਮੈਨੂੰ ਤੇ ਬੜੇ ਹੀ ਮਿਸ ਕਰਨ ਡਈ ਸੀ ਮੈਂ।
ਚਾਹ ਤੇ ਬਣ ਗਈ ਆ, ਹੁਣ ਮੰਮੀ ਨੂੰ ਪਿਆਉਣੀ ਤੇ ਆਪ ਵੀ ਪੀਣੀ ਆ। ਠੰਡ ਜੀ ਲੱਗਣ ਡੈ ਪੈਂਦੀ ਹੁਣ ਚਾਹ ਨਾ ਪੀਏ ਤੇ।
ਪਾ ਦਿੰਨੀ ਚਾਹ।
ਕੋਈ ਗੱਲ ਨੀ ਭਾਬੀ ਜੀ, ਤੁਸੀਂ ਖਾਓ, ਮੈਂ ਪਾ ਦੇਣੀ ਆ ਚਾਹ।
ਕਿੰਨੀ ਕੁ ਲੱਭ ਤੁਹਾਨੂੰ ਪਾਵਾਂ ਜੀ ਚਾਹ?
ਗੁਰਲੀਨ, ਥੋੜੀ ਪਈ ਅੱਧਾ ਕੱਪ।
ਆਲੂ ਥੋੜੀ ਪਾਈ।
ਪੁੱਤ, ਹੋਰ ਸੁਣਾਓ, ਕਣਕ ਕੁਣਕ ਬੀਜੀ ਗਈ ਆ?
ਹਾਂਜੀ ਚਾਚੀ ਜੀ, ਬੀਜ ਲਈ ਜੇ।
ਚਲੋ, ਜਿਹੜਾ ਕੰਮ ਟਾਈਮ ਨਾਲ ਹੋ ਜੇ ਉਹ ਹੀ ਵਧੀਆ ਆ।
ਆਹੋ, ਇਹ ਤੇ ਗੱਲ ਤੁਹਾਡੀ ਠੀਕ ਆ, ਜੇ ਪਛੜੇ ਰਹੀਏ ਫਿਰ ਕੰਮ ਪਿੱਛੇ ਪਿੱਛੇ ਰਹਿੰਦਾ ਵਾ।
ਮੈਂ ਗੁਰਲੀਨ ਨੂੰ ਫੋਨ ਹੀ ਨਾ ਕਰ ਲਾਂ, ਟਾਈਮ ਨਾਲ ਆ ਜਾਣ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਤੁਰੇ ਨਹੀਂ ਹਲੇ ਤੁਸੀਂ?
ਨਹੀਂ ਮੰਮੀ, ਹਜੇ ਤੇ ਨਹੀਂ ਤੁਰੇ ਹੈਗੇ, ਬਸ ਤੁਰਨ ਲੱਗੇ ਆ।
ਹਾਂ ਪੁੱਤ, ਟਾਈਮ ਨਾਲ ਆ ਜਾਓ ਫਿਰ ਨਾ, ਅਹ, ਝੱਟ ਹੀ ਹੁਣ ਹਨੇਰਾ ਹੋ ਜਾਂਦਾ ਵਾ ਤੇ ਸਮੇਂ ਨਹੀਂ ਗੇ ਚੰਗੇ।
ਠੀਕ। ਚਲੋ ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ ਚਲੋ ਠੀਕ ਆ। ਬਣ ਗਈ ਚਾਹ?
ਹਾਂਜੀ, ਤੇ ਮੰਮੀ ਹੋਈ ਗੁਰਲੀਨ ਹੁਣਾਂ ਨਾਲ ਗੱਲ, ਤੁਰੇ ਕਿ ਨਹੀਂ ਉਹ?
ਆਹੋ, ਮੈਂ ਕੀਤਾ ਫੋਨ ਉਹਨੂੰ ਤੇ ਆਖਣ ਲੱਗੀ ਤੁਰਨ ਡਏ ਆ।
ਅੱਛਾ, ਤੇ ਯਾਰ ਫਿਰ ਚਾਹ ਪੀ ਲਓ, ਠੰਡੀ ਹੋ ਜਾਣੀ ਜੇ।
ਹਾਂ ਹਾਂ।
ਤੇ ਨਾਲੇ ਮੈਂ ਨਾ ਸੱਚ ਕੱਪੜੇ ਫੜ ਕੇ ਲਿਆਵਾਂ, ਉੱਥੇ ਹੀ ਰੱਖ ਆਈ ਆ, ਉਹਨਾਂ ਨੇ ਦਿੱਤੇ ਨੇ ਵੀ ਚੱਲ ਸਵਾ ਕੇ ਤੇ ਪਾ ਲਿਓ।
ਤੇ ਕੋਈ ਨੀ, ਚਾਹ ਪੀ ਲੈਣੀ ਸੀ ਤੂੰ।
ਕੋਈ ਨੀ, ਨਾਲ ਨਾਲ ਪੀ ਲੈਂਦੇ ਆ।
ਕੱਪੜਿਆਂ ਦੀ ਕੀ ਕਰਨ ਉਹਨਾਂ ਨੇ ਖੇਚਲ ਕਰਨੀ ਸੀ।
ਆ ਮੰਮੀ, ਆ ਨਾ ਤੁਹਾਡਾ ਸੂਟ ਆ, ਆ ਲਵ ਤੇ ਗੁਰਲੀਨ ਦਾ ਏ, ਤੇ ਬਾਕੀਆਂ ਦੇ ਪੈਸੇ ਦੇ ਦਿੱਤੇ ਸੀ ਕਿ ਆਪਣੀ ਮਰਜ਼ੀ ਦਾ ਲੈ ਲੈਣਗੇ।
ਅੱਛਾ।
ਹਾਂਜੀ।
ਤੇ ਸਮਨ,
ਹਾਂਜੀ।
ਆਹ ਤੇ ਕਲਰ ਮੇਰੇ ਕੋਲ ਸੇਮ ਹੈਗਾ ਵਾ।
ਅੱਛਾ, ਤੇ ਚੱਲ ਕੋਈ ਨੀ ਮੰਮੀ, ਮੈਨੂੰ ਪਤਾ ਨਹੀਂ ਲੱਗਾ ਤੇ ਆਪਾਂ ਬਦਲ ਲਾਂਗੇ।
ਹੈਂ? ਆਹੋ, ਬਿਲਕੁਲ ਇਸੇ ਨਾਲ ਦਾ ਹੀ ਆ, ਤੂੰ ਹੀ ਨੀ ਖਿਆਲ ਕੀਤਾ।
ਆਹੋ। ਅੱਛਾ। ਆਹੋ, ਕੋਈ ਨੀ, ਆਪਾਂ ਬਦਲ ਲਿਆਵਾਂਗੇ ਫਿਰ।
ਹਾਂ। ਆਹ ਚੱਲ ਕੋਈ ਨੀ, ਚੇਂਜ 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 ਕਰ ਲਾਂਗੇ।
ਮੈਂ ਹੁਣ ਜਾਂਦੀ ਆਉਂਦੀ ਰਹਿਣਾ ਵਾ ਤੇ ਉੱਥੋਂ ਚੇਂਜ ਕਰ ਲਿਆਵਾਂਗੀ। ਹਮ।
ਹਾਂ, ਇਹ ਸੂਟ ਤੇ ਬੜੇ ਸੋਹਣੇ ਆ।
ਹਾਂਜੀ।
ਤੇ।
ਬੂਟੇ ਕਿੱਦਾਂ ਸੁੱਕ ਹੀ ਗਏ ਆ, ਨਵੇਂ ਨਹੀਂ ਲਾਏ ਹੈਗੇ। ਕੋਈ ਗੱਲ ਨਹੀਂ, ਮੈਂ ਭਾਬੀ ਨੂੰ ਕਹਾਂਗੀ ਨਵੇਂ ਬੂਟੇ ਲਾਇਓ।
ਪੁੱਤ, ਕੀ ਕਰਨ ਡਈ ਇੱਥੇ?
ਕੁਝ ਨਹੀਂ ਚਾਚੀ ਜੀ, ਅੰਦਰ ਬੈਠੇ ਬੈਠੇ ਬੋਰ ਹੋ ਗਏ ਤੇ ਮੈਂ ਚੱਲ ਇੱਥੇ ਬਾਹਰ ਧੁੱਪ ਸੇਕਣੀ, ਠੰਡ ਜਿਹੀ ਲੱਗਣ ਡਈ।
ਧੁੱਪੇ ਬਹਿਣਾ ਤੇ ਕੁਰਸੀ ਲਿਆਦਾ ਇੱਥੇ ਤੈਨੂੰ?
ਨਹੀਂ ਨਹੀਂ ਚਾਚੀ ਜੀ, ਬੈਠੇ ਆਏ ਆ। ਹੋਰ ਸੁਣਾਓ ਤੁਸੀਂ, ਠੀਕ ਠਾਕ ਜੀ?
ਹਾਂ, ਅਸੀਂ ਠੀਕ ਠਾਕ, ਤੂੰ ਸੁਣਾ ਆਪਣੇ ਸਹੁਰਿਆਂ ਦਾ ਕਿੱਦਾਂ?
ਉਹ ਵੀ ਸਭ ਠੀਕ ਠਾਕ ਆ। ਤੇ ਵੀਰ ਜੀ ਕਿੱਥੇ, ਉਹ ਦਿਖੇ ਨਹੀਂ?
ਉਹ ਨਾ ਪੁੱਤ, ਉਹਦਾ ਅੱਜ ਕੋਈ ਜ਼ਰੂਰੀ ਕੰਮ ਜਿਹਾ ਸੀ ਤੇ ਉਹ ਆਪਣਾ ਕੰਮ ਕਰਾਉਣ ਚਲ ਗਿਆ ਵਾ।
ਚਾਚੀ ਜੀ, ਤੁਸੀਂ ਦੱਸ ਦਿੰਦੇ, ਇੰਨਾ ਵੀਰ ਨੂੰ ਜ਼ਰੂਰੀ ਕੰਮ ਸੀ ਮੇਰੇ ਤੋਂ, ਮੈਂ ਕੱਲ੍ਹ ਨੂੰ ਆ ਜਾਂਦੀ।
ਪੁੱਤ, ਕੰਮ ਹੀ ਅੱਜ ਸਵੇਰੇ ਪਤਾ ਲੱਗਾ ਵਾ ਨਾ, ਨਹੀਂ ਤਾਂ ਉਹਨੇ ਜਾਣਾ ਤਾਂ ਨਹੀਂ। ਉਹਨੂੰ ਵੀ ਬੜਾ ਚਾਅ ਸੀ ਵੀ ਆਉਣਾ ਵਾ ਮੇਰੀ ਭੈਣ ਨੇ ਤੇ ਮੈਂ ਉਹਨੂੰ ਮਿਲਾਂਗਾ, ਤੇ ਫਿਰ ਕਰ- ਇਸ ਕਰਕੇ ਉਹਨੂੰ ਜਾਣਾ ਪਿਆ।
ਤੇ ਚੱਲ ਤੁਸੀਂ ਨਾ ਏਦਾਂ ਕਰਿਓ, ਜਦੋਂ ਵੀਰ ਜੀ ਆਉਣਗੇ ਨਾ, ਵੀਰ ਜੀ ਨੂੰ ਕਿਹੋ ਮੇਰੇ ਨਾਲ ਫੋਨ ਤੇ ਗੱਲ ਕਰਨਾ।
ਹਾਂ ਜ਼ਰੂਰ, ਮੈਂ ਤੇਰੀ ਗੱਲ ਕਰਾਵਾਂਗੀ, ਕੋਈ ਗੱਲ ਨਹੀਂ। ਤੇਰੇ ਨਾਲ ਨਹੀਂ ਗੱਲ ਕਰਨੀ ਤੇ ਹੋਰ ਕਿਹਦੇ ਨਾਲ ਕਰਨੀ ਉਹਨੇ?
ਕੋਈ
ਹੋਰ ਤੇਰੀ ਸੱਸ ਦਾ ਸੁਭਾਅ ਚੰਗਾ ਆ?
ਚਾਚੀ ਜੀ, ਬੜਾ ਹੀ ਚੰਗਾ ਸੁਭਾਅ ਵਾ। ਸੱਸ ਤੇ ਮੈਨੂੰ ਲੱਗਦੀ ਨਹੀਂ, ਮੈਨੂੰ ਏਦਾਂ ਲੱਗਦਾ ਜਿੱਦਾਂ ਉਹ ਮੇਰੀ ਮਾਂ ਵਾ।
ਤੂੰ ਵੀ ਪੁੱਤ, ਆਹ ਚੂੜੀਆਂ ਤੇਰੇ ਸਹੁਰਿਆਂ ਨੇ ਪਾਈਆਂ ਨੇ?
ਹਾਂਜੀ ਚਾਚੀ ਜੀ।
ਚੂੜੀਆਂ ਤੇ ਵਾਹਵਾ ਹੀ ਭਾਰੀਆਂ ਲੱਗਦੀਆਂ ਨੇ ਮੈਨੂੰ, ਦੋ ਦੋ ਤੋਲਿਆਂ ਦੀ ਚੂੜੀ ਲੱਗਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਟੋਰੀ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਡਏ ਹੋ। ਤੇ
ਤੁਹਾਨੂੰ ਪਤਾ ਕਿ ਹੁਣ ਜਿੱਦਾਂ ਸਾਡੀ ਸਟੋਰੀ ਜ਼ਮੀਨ ਦਾ ਲਾਲਚ ਚੱਲਣ ਦੀ ਆ ਤੇ ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਉਹਨੂੰ ਲਾਈਕ ਕਰਨ ਦੇ ਜੇ, ਪਿਆਰ ਦੇਣ ਦੇ ਜੇ।
ਹਾਂ, ਸ਼ੇਅਰ ਤੇ ਵੱਧ ਤੋਂ ਵੱਧ ਹੋਰ ਵੀਡੀਓ ਨੂੰ ਸ਼ੇਅਰ ਕਰੋ ਤੇ ਇਹ ਸਟੋਰੀ 'ਚ ਅਲੱਗ ਜੀ ਕੋਈ ਚੀਜ਼ ਆਉਣੀ ਹੈ ਅੱਗੇ, ਤੁਸੀਂ ਵੇਖਿਓ।
ਹਾਂ, ਤੇ ਸਭ ਤੋਂ ਮੇਨ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਟਰੁੱਥ ਬੇਸਿਕ ਤੇ ਸਟੋਰੀ ਬਣਦੀ ਆ ਤੇ ਸਾਰੇ ਜਾਣੇ love gurleen ਚੈਨਲ ਨੂੰ ਜਿੱਦਾਂ ਤੁਸੀਂ ਪਿਆਰ ਦੇਣ ਦੇ ਜੇ, ਇਦਾਂ ਹੀ ਦਿੰਦੇ ਰਹੋ।
ਜੀ।
ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਸਟੋਰੀ ਜਾ ਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਕੱਲ ਜੀ।